ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ Dhan Dhan shri Guru Gobind Singh Ji Paonta Sahib ਵਿਖੇ ਰਹਿੰਦੇ ਸਨ ਤਾਂ ਹਰ ਰੋਜ਼ ਗੁਰੂ ਜੀ ਸ਼ਾਮ ਨੂੰ ਸ਼ਿਕਾਰ ਖੇਡਣ ਲਈ ਜਾਇਆ ਕਰਦੇ ਸਨ। ਜੰਗਲ ਵਿੱਚ ਬਹੁਤ ਜ਼ਿਆਦਾ ਖਤਰਨਾਕ ਜਾਨਵਰ ਹੁੰਦੇ ਸਨ ਤੇ ਗੁਰੂ ਜੀ ਉਹਨਾਂ ਦਾ ਸ਼ਿਕਾਰ ਕਰਿਆ ਕਰਦੇ ਸਨ। ਗੁਰੂ ਜੀ ਬਾਘ, ਚੀਤੇ, ਸ਼ੇਰ, ਆਦਮਖੋਰ ਤੇ ਜਿਹੜੇ ਸੂਰ ਫਸਲਾਂ ਉਜਾੜ ਦਿੰਦੇ ਸਨ, ਉਹਨਾਂ ਦਾ ਸ਼ਿਕਾਰ ਕਰਿਆ ਕਰਦੇ ਸਨ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਰਾਜਾ ਫਤਿਹ ਚੰਦ ਤੇ ਮੇਦਨੀ ਪ੍ਰਕਾਸ਼ ਦੀ ਸੁਲ੍ਹਾ ਕਰਵਾਈ ਸੀ ਤੇ ਉਹ ਵੀ ਗੁਰੂ ਜੀ ਦੇ ਨਾਲ ਸ਼ਿਕਾਰ ਖੇਡਣ ਦਾ ਆਨੰਦ ਮਾਣਨ ਲਈ ਕਾਫੀ ਸਮਾਂ ਪਾਉਂਟਾ ਸਾਹਿਬ ਠਹਿਰੇ। ਇਸ ਤਰ੍ਹਾਂ ਦਿਨ ਬੀਤਦੇ ਗਏ। ਇੱਕ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ ਇੱਕ ਪਹਾੜੀਆ ਆਇਆ ਤੇ ਆਣ ਕੇ ਬੇਨਤੀ ਕਰਨ ਲੱਗਾ ਕਿ ਗੁਰੂ ਜੀ, ਜੰਗਲ ਵਿੱਚ ਇੱਕ ਬਹੁਤ ਹੀ ਖਤਰਨਾਕ ਸ਼ੇਰ ਆਇਆ ਹੈ, ਜਿਹੜਾ ਕਿ ਜਾਨਵਰਾਂ ਤੇ ਇਨਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ ਹੈ। ਡਰ ਦੇ ਮਾਰੇ ਲੋਕ ਘਰਾਂ ਵਿੱਚੋਂ ਬਾਹਰ ਨਹੀਂ ਨਿਕਲਦੇ। ਗੁਰੂ ਜੀ ਨੇ ਬੜੇ ਹੀ ਧਿਆਨ ਨਾਲ ਉਸਦੀ ਸਾਰੀ ਗੱਲ ਸੁਣੀ ਤੇ ਗੁਰੂ ਜੀ ਰਾਜਾ ਫਤਿਹ ਚੰਦ ਅਤੇ ਰਾਜਾ ਮੇਦਨੀ ਪ੍ਰਕਾਸ਼ ਨੂੰ ਨਾਲ ਲੈ ਕੇ ਉਸ ਸ਼ੇਰ ਦੇ ਸ਼ਿਕਾਰ ਲਈ ਚੱਲ ਪਏ। ਉਹ ਹਾਥੀ ਉੱਤੇ ਸਵਾਰ ਹੋ ਗਏ ਤੇ ਗੁਰੂ ਜੀ ਦੇ ਨਾਲ ਕੁਝ ਘੋੜ ਸਵਾਰ ਵੀ ਸਨ। ਜਦੋਂ ਗੁਰੂ ਜੀ ਸੰਘਣੇ ਜੰਗਲ ਵੱਲ ਆ ਗਏ ਤੇ ਉਹਨਾਂ ਨੇ ਇੱਕ ਰੁੱਖ ਦੇ ਥੱਲੇ ਸ਼ੇਰ ਨੂੰ ਸੁੱਤੇ ਪਏ ਨੂੰ ਦੇਖਿਆ ਤੇ ਸਾਰੇ ਜਾਣੇ ਉਸੇ ਥਾਂ ਤੇ ਆ ਕੇ ਰੁਕ ਗਏ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਰਾਜਿਆਂ ਨੂੰ ਕਿਹਾ ਕਿ ਤੁਹਾਡੇ ਵਿੱਚੋਂ ਕੋਈ ਹੈ ਜਿਹੜਾ ਇਸ ਸ਼ੇਰ ਨੂੰ ਲਲਕਾਰ ਕੇ ਤਲਵਾਰ ਨਾਲ ਮਾਰ ਸਕੇ? ਪਰ ਰਾਜਿਆਂ ਨੇ ਗੁਰੂ ਜੀ ਨੂੰ ਮਨ੍ਹਾ ਕਰ ਦਿੱਤਾ ਕਿ ਅਸੀਂ ਇਸ ਸ਼ੇਰ ਦਾ ਸ਼ਿਕਾਰ ਨਹੀਂ ਕਰ ਸਕਦੇ। ਗੁਰੂ ਜੀ ਘੋੜੇ ਤੋਂ ਥੱਲੇ ਉਤਰੇ ਤੇ ਤਲਵਾਰ ਲੈ ਕੇ ਸ਼ੇਰ ਦੇ ਸਾਹਮਣੇ ਆ ਗਏ ਤੇ ਸ਼ੇਰ ਨੂੰ ਲਲਕਾਰਿਆ ਤੇ ਸ਼ੇਰ ਉਸੇ ਸਮੇਂ ਉੱਠ ਗਿਆ ਤੇ ਸਾਵਧਾਨ ਹੋ ਗਿਆ। ਉਸਨੇ ਗੁਰੂ ਜੀ ਵੱਲ ਦੇਖਿਆ ਤੇ ਬੜੇ ਜ਼ੋਰ ਨਾਲ ਗਰਜਿਆ ਤੇ ਜ਼ਮੀਨ ਤੇ ਬੈਠ ਗਿਆ। ਫਿਰ ਗੁਰੂ ਜੀ ਨੇ ਦੂਸਰੀ ਵਾਰ ਸ਼ੇਰ ਨੂੰ ਲਲਕਾਰਿਆ, ਪਰ ਉਹ ਸ਼ੇਰ ਗੁਰੂ ਜੀ ਵੱਲ ਦੇਖਦਾ ਰਿਹਾ ਪਰ ਚੁੱਪਚਾਪ ਬੈਠਾ ਰਿਹਾ। ਗੁਰੂ ਗੋਬਿੰਦ ਸਿੰਘ ਜੀ ਨਾਲ ਜਿੰਨੇ ਵੀ ਲੋਕ ਸਨ, ਉਹ ਸ਼ੇਰ ਦੀਆਂ ਡਰਾਉਣੀਆਂ ਅੱਖਾਂ ਨੂੰ ਦੇਖ ਕੇ ਪਿੱਛੇ ਵੱਲ ਨੂੰ ਮੁੜ ਗਏ। ਤੀਸਰੀ ਵਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ਼ੇਰ ਨੂੰ ਫਿਰ ਤੋਂ ਲਲਕਾਰਿਆ ਤੇ ਸ਼ੇਰ ਨੇ ਗੁੱਸੇ ਵਿੱਚ ਆਣ ਕੇ ਗੁਰੂ ਜੀ ਦੇ ਉੱਪਰ ਛਾਲ ਮਾਰ ਦਿੱਤੀ, ਪਰ ਗੁਰੂ ਜੀ ਨੇ ਉਸਦੇ ਅਗਲੇ ਦੋਵੇਂ ਪੰਜਿਆਂ ਨੂੰ ਆਪਣੇ ਹੱਥ ਨਾਲ ਫੜੀ ਢਾਲ ਨਾਲ ਰੋਕ ਲਿਆ ਤੇ ਸੱਜੇ ਹੱਥ ਨਾਲ ਤਲਵਾਰ ਨਾਲ ਵਾਰ ਕਰਕੇ ਸ਼ੇਰ ਦੇ ਦੋ ਟੋਟੇ ਕਰ ਦਿੱਤੇ।
Dhan Dhan shri Guru Gobind Singh Ji ਨੇ ਪਹਿਲੇ ਹੀ ਵਾਰ ਵਿੱਚ ਸ਼ੇਰ ਨੂੰ ਦੋ ਹਿੱਸਿਆਂ ਵਿੱਚ ਕਰ ਦਿੱਤਾ। ਰਾਜੇ ਤੇ ਗੁਰੂ ਜੀ ਦੇ ਜਿੰਨੇ ਵੀ ਸਿੱਖ ਉੱਥੇ ਸਨ, ਸਾਰੇ ਜਾਣੇ ਦੇਖ ਕੇ ਹੈਰਾਨ ਹੋ ਗਏ ਕਿ ਗੁਰੂ ਜੀ ਨੇ ਪਹਿਲੇ ਹੀ ਵਾਰ ਵਿੱਚ ਭਿਆਨਕ ਸ਼ੇਰ ਨੂੰ ਮਾਰ ਦਿੱਤਾ ਤੇ ਸਾਰੇ ਇਹ ਨਜ਼ਾਰਾ ਦੇਖ ਕੇ ਦੰਗ ਰਹਿ ਗਏ। ਤਦ ਗੁਰੂ ਜੀ ਨੇ ਸਾਰਿਆਂ ਜਾਣਿਆਂ ਨੂੰ ਕਿਹਾ ਕਿ ਅਸੀਂ ਇਸ ਸ਼ੇਰ ਦੀ ਮੁਕਤੀ ਕੀਤੀ ਹੈ, ਨਾ ਕਿ ਇਸ ਨੂੰ ਮਾਰਿਆ ਹੈ, ਕਿਉਂਕਿ ਇਹ ਸ਼ੇਰ ਜਾਨਵਰਾਂ ਤੇ ਲੋਕਾਂ ਲਈ ਖਤਰਾ ਬਣਿਆ ਹੋਇਆ ਸੀ, ਇਸ ਲਈ ਸਾਨੂੰ ਇਸ ਸ਼ੇਰ ਦਾ ਸ਼ਿਕਾਰ ਕਰਨਾ ਪਿਆ। ਸਤਿਨਾਮ ਸ਼੍ਰੀ ਵਾਹਿਗੁਰੂ।